ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਸਕੂਲ ਸੀ। ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਪੜ੍ਹਦੇ ਸੀ। ਹੁਣ ਬੱਚੇ ਹਰ ਤਰ੍ਹਾਂ ਦੇ ਹੀ ਹੁੰਦੇ ਐ, ਬਹੁਤ ਜ਼ਿਆਦਾ ਇੰਟੈਲੀਜੈਂਟ ਬੱਚੇ, ਬਹੁਤ ਹੁਸ਼ਿਆਰ, ਠੀਕ ਠੀਕ ਬੱਚੇ ਜਾਂ ਬਿਲਕੁਲ ਨਾ ਪੜ੍ਹਨ ਵਾਲੇ ਜਾਂ ਕੁਛ ਸ਼ਰਾਰਤੀ, ਤਾਂ ਉਸ ਤਰ੍ਹਾਂ ਦੇ ਬੱਚੇ ਹੀ ਇਸ ਸਕੂਲ 'ਚ ਪੜ੍ਹਦੇ ਸੀ। ਤਾਂ ਸਮੇਂ-ਸਮੇਂ ਸਕੂਲ ਦੇ ਵਿੱਚ ਪ੍ਰੀਖਿਆ ਹੁੰਦੀ ਸੀ। ਪ੍ਰੀਖਿਆ ਦੇ ਆਧਾਰ 'ਤੇ ਰਿਜ਼ਲਟ ਆਉਂਦਾ ਸੀ, ਨਤੀਜਾ ਆਉਂਦਾ ਸੀ ਅਤੇ ਬੱਚੇ ਆ ਜਿਹੜੇ ਉਹ ਅਗਲੀ ਜਮਾਤ ਦੇ ਵਿੱਚ ਹੋ ਜਾਂਦੇ ਸੀ। ਹੁਣ ਸਮਾਂ ਸੀ ਪ੍ਰੀਖਿਆ ਦਾ, ਬੱਚਿਆਂ ਨੇ ਪ੍ਰੀਖਿਆ ਦੇਣੀ ਸੀ ਅਤੇ ਫਿਰ ਨਤੀਜਾ ਆਉਣਾ ਸੀ ਅਤੇ ਉਹਨਾਂ ਨੇ ਅਗਲੀ ਕਲਾਸ 'ਚ ਹੋਣਾ ਸੀ। ਤਾਂ ਸਾਰੇ ਬੱਚੇ ਆ ਜਿਹੜੇ ਉਹ ਅੱਜ ਪ੍ਰੀਖਿਆ ਹਾਲ ਦੇ ਵਿੱਚ ਬੈਠੇ ਸੀ। ਪੇਪਰ ਹੈ ਜਿਹੜਾ ਉਹ ਕਈ ਬੱਚਿਆਂ ਨੂੰ ਤਾਂ ਬੜਾ ਸੌਖਾ ਲੱਗ ਰਿਹਾ ਸੀ, ਸਾਰੇ ਦੇ ਸਾਰੇ ਸਵਾਲ ਆਉਂਦੇ ਸੀ। ਕਈਆਂ ਲਈ ਉਹ ਮੁਸ਼ਕਲ ਵੀ ਸੀ, ਕਈ ਆਸੇ-ਪਾਸੇ ਦੇਖ ਰਹੇ ਸੀ ਜਦੋਂ ਪੇਪਰ ਹੱਲ ਕਰ ਰਹੇ ਸੀ। ਚਲੋ, ਜਿਹੜੇ ਬੱਚੇ ਬਹੁਤ ਜ਼ਿਆਦਾ ਹੁਸ਼ਿਆਰ ਸੀ ਉਹਨਾਂ ਨੇ ਪੇਪਰ ਬੜੀ ਛੇਤੀ ਕਰ ਲਿਆ, ਕਿਉਂਕਿ ਪੇਪਰ ਬਹੁਤ ਸੌਖਾ ਸੀ। ਸਾਰੇ ਦੇ ਸਾਰੇ ਪ੍ਰਸ਼ਨ ਹੱਲ ਕਰਕੇ ਇੱਕ ਅਖੀਰ ਦੇ ਉੱਤੇ ਪ੍ਰਸ਼ਨ ਸੀ। ਜਿਹੜਾ ਪ੍ਰਸ਼ਨ ਹੈ ਜਿਹੜਾ ਉਹ ਇਹ ਸੀਗਾ ਕਿ ਤੁਹਾਡੇ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਆਉਂਦਾ? ਹੁਣ ਬੱਚੇ ਆ ਜਿਹੜੇ ਉਹ ਉਹਨਾਂ ਨੇ ਆਪਣੇ ਪਾਠਕ੍ਰਮ ਦੇ ਵਿੱਚ, ਆਪਣੇ ਸਿਲੇਬਸ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਚੈਪਟਰ ਹੈ ਉਹ ਪੜ੍ਹਿਆ ਨਹੀਂ ਸੀ। ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਸਾਡਾ ਜਿਹੜਾ ਕੁਐਸਚਨ ਹੈ ਇਹ ਕਿੱਥੋਂ ਆ ਗਿਆ। ਪਰ ਫਿਰ ਵੀ ਚਲੋ ਬੱਚੇ ਸੋਚਣ ਲੱਗ ਗਏ ਕਿ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਆਉਂਦਾ। ਤਾਂ ਉਸ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਆਉਂਦੀ ਸੀ ਇੱਕ ਪੰਜਾਹ ਕੁ ਸਾਲ ਦੀ ਔਰਤ, ਸਧਾਰਨ ਨੈਣ ਨਕਸ਼ ਵਾਲੀ। ਉਹ ਔਰਤ ਸੀ ਸਫਾਈ ਸੇਵਿਕਾ, ਜਿਹੜੀ ਸਾਰੇ ਸਕੂਲ ਦੀ ਸਫਾਈ ਕਰਦੀ ਸੀ। ਬੱਚਿਆਂ ਦੇ ਆਉਣ ਤੋਂ ਪਹਿਲਾਂ ਹੀ ਆ ਜਾਂਦੀ ਸੀ ਅਤੇ ਸਕੂਲ ਨੂੰ ਸਾਫ਼ ਕਰ ਦਿੰਦੀ ਸੀ। ਜਦੋਂ ਬੱਚੇ ਆਉਂਦੇ ਸੀ ਉਹਨਾਂ ਨੂੰ ਸਾਫ਼ ਆਪਣੇ ਕਲਾਸਰੂਮ ਹੈ ਜਿਹੜੇ ਉਹ ਮਿਲਦੇ ਸੀ। ਪਰ ਹੁਣ ਹੈਰਾਨੀ ਦੀ ਗੱਲ ਇੱਥੇ ਇਹ ਹੈ ਕਿ ਕਿਸੇ ਵੀ ਬੱਚੇ ਨੂੰ ਉਹਦਾ ਨਾਮ ਨਹੀਂ ਸੀ ਪਤਾ ਕਿ ਉਹਦਾ ਨਾਮ ਕੀ ਹੈ। ਤੇ ਪੇਪਰ 'ਚ ਪੁੱਛਿਆ ਇਹੀ ਗਿਆ ਸੀ ਕਿ ਜਿਹੜਾ ਕੋਈ ਵੀ ਸਭ ਤੋਂ ਪਹਿਲਾਂ ਆਉਂਦਾ ਉਹਦਾ ਨਾਮ ਦੱਸੋ ਕਿ ਉਹਦਾ ਕੀ ਨਾਮ ਹੈ, ਕੌਣ ਹੈ ਉਹ। ਹੁਣ ਹਰ ਇੱਕ ਬੱਚੇ ਨੇ ਆਪਣੇ ਹਿਸਾਬ ਨਾਲ ਲਿਖਿਆ। ਕਿਸੇ ਨੇ ਲਿਖਿਆ ਕਿ ਸਫਾਈ ਸੇਵਿਕਾ ਸਭ ਤੋਂ ਪਹਿਲਾਂ ਆਉਂਦੀ ਹੈ, ਕਿਸੇ ਨੇ ਉਹਦੇ ਨਕਸ਼ ਦੱਸੇ ਕਿ ਉਹ ਪੰਜਾਹ ਕੁ ਸਾਲ ਦੀ ਔਰਤ ਹੈ, ਕਿਸੇ ਨੇ ਦੱਸਿਆ ਕਿ ਉਹ ਸਧਾਰਨ ਜਿਹੀ ਦਿਖਦੀ ਹੋਈ ਔਰਤ ਹੈ। ਹੁਣ ਨਾਮ ਕਿਸੇ ਨੂੰ ਪਤਾ ਨਹੀਂ ਸੀ ਅਤੇ ਨਾਮ ਕਿਸੇ ਨੇ ਲਿਖਿਆ ਹੀ ਨਹੀਂ।
ਜਦੋਂ ਪੇਪਰ ਖਤਮ ਹੋ ਗਏ, ਸਧਾਰਨ ਜਮਾਤ ਦੇ ਵਿੱਚ ਬੱਚੇ ਜਾਣ ਲੱਗ ਪਏ, ਤਾਂ ਬੱਚਿਆਂ ਨੇ ਆਪਣੇ ਅਧਿਆਪਕ ਨੂੰ ਪੁੱਛਿਆ ਕਿ ਬਾਕੀ ਸਭ ਤਾਂ ਠੀਕ ਸੀ, ਪੇਪਰ ਸੌਖਾ ਸੀ, ਪਰ ਉਹਦੇ ਵਿੱਚ ਜਿਹੜਾ ਆਖਰੀ ਸਵਾਲ ਸੀ ਕਿ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਆਉਂਦਾ, ਉਹਦਾ ਨਾਮ ਦੱਸੋ, ਇਹ ਕਿੱਥੋਂ ਤੁਸੀਂ ਇਹ ਪ੍ਰਸ਼ਨ ਪਾਇਆ ਸੀ? ਸਾਡੇ ਤਾਂ ਸਾਰੇ ਸਿਲੇਬਸ 'ਚ ਕਿਤੇ ਵੀ ਇਹ ਕੁਐਸਚਨ ਨਹੀਂ ਹੈਗਾ। ਤੇ ਦੂਸਰੀ ਗੱਲ ਕਿ ਇਹਦਾ ਆਨਸਰ ਹੈ ਜਿਹੜਾ ਸਹੀ ਉਹ ਸੀ ਕੀ? ਤਾਂ ਅਧਿਆਪਕ ਨੇ ਬੱਚਿਆਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਪਹਿਲਾਂ ਕੌਣ ਆਉਂਦਾ? ਤਾਂ ਬੱਚੇ ਕਹਿੰਦੇ ਪਤਾ ਹੈ ਸਾਨੂੰ, ਆਪਣੇ ਸਕੂਲ ਦੀ ਜਿਹੜੀ ਸਫਾਈ ਸੇਵਿਕਾ ਹੈ ਉਹ ਆਉਂਦੀ ਹੈ। ਤਾਂ ਅਧਿਆਪਕ ਨੇ ਕਿਹਾ ਠੀਕ ਹੈ, ਤੁਸੀਂ ਫਿਰ ਉਹਦਾ ਨਾਮ ਲਿਖ ਦੇਣਾ ਸੀ। ਪਰ ਬੱਚੇ ਕਹਿੰਦੇ ਕਿ ਸਾਨੂੰ ਉਹਦਾ ਨਾਮ ਨਹੀਂ ਪਤਾ। ਹੁਣ ਗੱਲ ਅਸਲ ਦੇ ਵਿੱਚ ਇਹ ਹੈ ਕਿ ਬਹੁਤ ਵਾਰ ਸਾਨੂੰ ਆਮ ਆਸੇ-ਪਾਸੇ ਗੱਲਾਂ, ਚੀਜ਼ਾਂ, ਵਸਤੂਆਂ, ਇਨਸਾਨ ਬਹੁਤ ਸਧਾਰਨ ਲੱਗਦੇ ਆ। ਅਸੀਂ ਉਹਨਾਂ ਨੂੰ ਦੇਖਦੇ ਹਾਂ ਤੇ ਦੇਖ ਕੇ ਛੱਡ ਦਿੰਦੇ ਹਾਂ, ਉਹਨਾਂ ਬਾਰੇ ਕੁਛ ਵੀ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕਰਦੇ, ਯਤਨ ਹੀ ਨਹੀਂ ਕਰਦੇ। ਇਹ ਸੋਚਦੇ ਹੀ ਨਹੀਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਉਹ ਕੋਈ ਨਾ ਕੋਈ ਮਹੱਤਵ ਰੱਖਦੇ ਵੀ ਹੋ ਸਕਦੇ ਹੈ, ਕਿਉਂਕਿ ਕੋਈ ਵੀ ਇਨਸਾਨ ਜਿਹੜਾ ਪਰਮਾਤਮਾ ਨੇ ਬਣਾਤਾ ਉਹਦਾ ਕੋਈ ਨਾ ਕੋਈ ਮਹੱਤਵ ਤਾਂ ਹੈ ਹੀ ਨਾ। ਜੇ ਉਹ ਸਾਨੂੰ ਦਿਖਦਾ, ਜਿੱਥੇ ਅਸੀਂ ਜਾਂਦੇ ਹਾਂ, ਜਿੱਥੇ ਅਸੀਂ ਕੰਮ ਕਰਦੇ ਹਾਂ, ਉੱਥੇ ਵੀ ਉਹ ਵਿਅਕਤੀ ਹੈ, ਤਾਂ ਸਾਨੂੰ ਉਹ ਕਿਸੇ ਤਰ੍ਹਾਂ ਦਾ ਵੀ ਹੋਵੇ ਉਹਦੇ ਬਾਰੇ ਜਾਣਨਾ ਜ਼ਰੂਰੀ ਹੈ। ਇੱਕ ਤਾਂ ਅਸੀਂ ਇਹਦੇ ਨਾਲ ਚੇਤਨ ਰਹਿੰਦੇ ਹਾਂ, ਇੱਕ ਜੇ ਕੋਈ ਵਿਅਕਤੀ ਸਫਾਈ ਸੇਵਿਕਾ ਜਿਵੇਂ ਇਹ ਸੀ ਜਾਂ ਕੋਈ ਸਧਾਰਨ ਹੈ, ਉਹਦਾ ਨਾਂ ਸਾਨੂੰ ਪਤਾ ਹੋਊਗਾ, ਅਸੀਂ ਕਿਸੇ ਵੇਲੇ ਉਹਦਾ ਨਾਂ ਲੈ ਕੇ ਬੁਲਾਵਾਂਗੇ ਜਾਂ ਉਹਦਾ ਨਾਮ ਹੈ ਜਿਹੜਾ ਇੱਕ ਦੂਜੇ ਨੂੰ ਦੱਸਾਂਗੇ, ਤਾਂ ਉਸ ਵਿਅਕਤੀ ਨੂੰ ਵੀ ਅਹਿਸਾਸ ਹੁੰਦਾ ਕਿ ਕੋਈ ਮੈਨੂੰ ਜਾਣਦਾ, ਕੋਈ ਮੇਰਾ ਨਾਮ ਲੈ ਕੇ ਬੁਲਾ ਰਿਹਾ। ਤਾਂ ਉਹਦੇ ਮਨ ਦੇ ਵਿੱਚੋਂ ਵੀ ਦੁਆਵਾਂ ਨਿਕਲਦੀਆਂ, ਉਹਨੂੰ ਇਹ ਨਹੀਂ ਮਹਿਸੂਸ ਹੁੰਦਾ ਕਿ ਮੈਂ ਵਾਧੂ ਹਾਂ। ਸੋਚ ਕੇ ਦੇਖਿਓ, ਬਹੁਤ ਵੱਡੀ ਗੱਲ ਹੈ। Thank you.